ਸਵਾਗਤ ਹੈ ਜੀ ਤੁਹਾਡਾ ਗੁਰਸਰੀਏ ਵਲੌਗ ਦੇ ਵਿੱਚ ਤੇ ਅੱਜ ਅਸੀਂ ਆਏ ਸੀਗੇ ਕੰਦੂ ਖੇੜੇ ਆ ਸਾਡਾ ਕੰਦੂ ਖੇੜੇ ਦਾ ਘਰ ਸਾਡੇ ਘਰ ਵਾਂਗੂ ਹੀ ਆ ਪਰ ਇਹਨਾਂ ਦਾ ਘਰ ਖੁੱਲ੍ਹਾ ਆ ਮੈਨੂੰ ਬਹੁਤ ਮਜ਼ਾ ਆਉਂਦਾ ਇੱਥੇ ਆ ਕੇ ਵੱਡੇ ਦੀਦੀ ਸਾਡੇ ਸਤਿ ਸ਼੍ਰੀ ਅਕਾਲ ਦੀਦੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਠੀਨਾ ਮੈਂ ਆਸ਼ਮੀਤ ਅਜੰਦਰ ਅੰਦਰ ਉਹਨਾਂ ਨੂੰ ਦੇਖੀਏ ਕੀ ਕਰਦੇ ਆ ਆ ਮੇਰੀ ਛੋਟੀ ਭੈਣ ਅਮਨ ਸਸੀਕਾ ਸਸੀਕਾ ਆ ਦੇਖੋ ਮਿੰਟੂ ਜੀ ਦੀ ਆਵਾਜ਼ ਬਾਹਰ ਤੱਕ ਆ ਰਹੀ ਹੈ ਕੋਈ ਨਹੀਂ ਜਾਂਦਾ ਕੋਈ ਉਹ ਪਤਾ ਕਿਹਨੇ ਕਰਦਾ ਸਾਡਾ ਇੱਕ ਬੰਦੇ ਸਸੀਕਾ ਸਾਰਿਆਂ ਨੂੰ ਸਾਡਾ ਇੱਕ ਜੇ ਨਾ ਗਰਮਪਾ ਅਨਾ ਲੋਕਾਂ ਦਾ ਰਹਿ ਇਹ ਬੈਠੇ ਆ ਸਾਡੇ छोटा भीरा तई जी हाँ जी कि घंटे हो गया, गे। गे गया आगे बैठे तीन घंटे पता ही नहीं लगे होना इतने आगे टाइम का तो है ना ਆ ਜੇ ਰੋਚੀ ਬਹੁਤ ਆਹ ਬਹੁਤ ਥੋੜਾ ਕੁਣੀ ਨਹੀਂ ਕਾ ਜੇ ਸੇ ਚ ਕੋਣੀ ਨਹੀਂ ਕੱਤੀ ਇਹ ਫਿਰ ਕੁਛ ਖਾਈ ਔਰ ਪੋਖਲਾ ਗਿਓਣੀ ਬੋਲ ਬੋਲ ਕੇ ਪਹਿਲੀ ਗੱਲ ਯਾਰ ਕਿੰਨੀ ਨਹੀਂ ਮੈਂ ਖਾਣਾ ਚ ਕੀ ਅਸੀਂ ਤੇ ਫਲ ਖਾ ਲਿਆ ਤੇ ਅੱਗੇ ਖਾਣਾ ਆਈਦਾ ਸੀ ਕਦੂ ਖੜੇ ਵਿੱਚ ਕਾ ਸਰ ਕੋਈ ਦੇ ਕਦੂ ਬੰਦ ਹੋ ਗਿਆ ਬੰਦ ਹੋ ਗਿਆ ਹੁਣ ਕੀ ਗਣਾ ਕਦੂ ਖੜੇ ਆ ਕੇ ਬਸ ਗੱਲਾਂ ਬਾਤਾਂ ਹੀ ਆ ਅੱਛਾ ਆ ਜੇ ਦਾ ਸਾਰਾ ਕੋਈ ਯਾਨੀ ਕਿ ਰਾ 10% ਵੀ ਸਾਡੀਆਂ ਗੱਲਾਂ ਮਤਾਂ ਨਹੀਂ ਹੋਈਆਂ ਅਸਲ ਵਿੱਚ 10% ਵੀ ਨਹੀਂ ਹੋਇਆ ਕਿੰਨਾ ਕੀਤਾ ਸੀ ਹਾਂ ਤੁਸੀਂ ਹੁਣ ਘੰਟਾ ਆ ਦੋ ਨਹੀਂ ਲਾਏ ਐ ਇੰਨੀ ਦੇਰ ਲਾਤੀ ਇੰਨੀ ਦੇਰ ਲਾਤੀ ਆਸੀਂ ਤੁਹਾਡੇ ਕੋਲ ਕੋਈ ਨਹੀਂ ਜਮਾ ਨਹੀਂ ਹੋਏਗੀ ਅਸੀਂ ਹੁਣੇ ਨਾ ਜਦੋਂ ਰਾਤ ਲਾ ਕੇ ਆ ਜੀ ਆ ਨਹੀਂ ਤੁਹਾਡੇ ਕੋਲ ਪਰ ਜਿੰਨੀਆਂ ਗੱਲਾਂ ਮਤਲਬ ਤੁਸੀਂ ਕਰਦੇ ਜੇ ਮੈਂ ਘੰਟੇ 'ਚ ਮੇਰੀ ਸਪੀਡ ਜ਼ਿਆਦਾ ਹੈ ਮੇਰੀ ਥੋੜੀ ਸਪੀਡ ਜ਼ਿਆਦਾ ਹੈ ਆ ਤੁਹਾਨੂੰ ਅਭਿਆਸ ਹੋਇਆ ਆ ਨਾ ਹੁਣ ਗੱਲਾਂ ਕਰਨ ਦਾ ਹਾਂ ਫਿਰ ਕਰਦਾ ਫਿਰ ਇਹੀ ਹੁੰਦਾ ਫਰਕ ਤਾਂ ਫਿਰ ਉਹਨੀਆਂ ਗੱਲਾਂ ਕਾਲੀ ਕਾਲੀ ਨਾਲ ਕਰਦੇ ਨੇ ਸਾਰੇ ਆਪਾਂ ਕਈ ਤੇ तकरीबन ਪੰਜਾਬ ਦੇ ਸਾਰੇ ਹਲ ਗੱਲ ਕੇ ਨਹੀਂ ਹੋਇਆ ਕਵਰ ਹੋ ਗਿਆ ਕਰ ਲਿਆ ਕਵਰ ਕਰ ਲਿਆ ਤੇ ਉਹ ਨਲਕੇ ਵਾਲੀ ਸਟੋਰੀ ਸੁਣਾਓ ਖਾ ਫਿਰ ਉਹ ਜਿਹੜਾ ਆਪਣੇ ਪਿੰਡ ਨਲਕਾ ਲੱਗਾ ਕਿਹੜੇ ਬੰਦੇ ਸਿਵਿਆਂ ਕੋਲ ਉਹ ਨਲਕਾ ਅਰੇ ਪੂਆ ਸਾਡੇ ਜਰਾ ਹਾਂ ਚੈਨਲ ਲਵਾਇਆ ਸੀ ਹਾਂ ਉਹ ਸਾਨੂੰ ਸੰਭਾਲਾ ਉਹ ਨਾਲਕਾ ਨਹੀਂ ਜਾਂਦਾ ਸੰਭਾਲਾ ਉਹ ਉਹਦੇ ਰਾਹ ਕੱਚੇ ਹੁੰਦੇ ਸੀਗੇ ਜਿਸ ਵੇਲੇ ਡੈਥ ਹੋਈ ਆ ਨਾ ਤੇ ਉਦੋਂ ਮੈਂ ਹੋਊਗਾ ਪੰਜਵੀਂ ਸ਼੍ਰੇਣੀ ਚ ਹਾਂ ਸੱਤ ਛੇਵੀਂ ਸੱਤਵੀਂ ਜੋ ਮੈਂ ਜਾਨੀ ਸਕੂਲ ਚ ਸੀ ਗਿਆ ਸੀ ਥੋੜੀ ਥੋੜੀ ਸੰਭਾਲਾ ਹੈਗੀ ਆ ਮੈਨੂੰ ਯਾਦ ਆ ਤ ਉਹ ਨਾਲਕਾ ਪਹਿਲਾ ਨਾਲਕਾ ਸੀ ਉਸ ਰਸਤੇ ਅੱਛਾ ਉਹ ਤਾਇਆ ਜੀ ਨੇ ਲਵਾਇਆ ਸੀ ਉਹ ਆ ਸੀ ਨਾਲਿਆਂ ਦੇ ਬੜਾ ਇਹਨਾਂ ਨੇ ਉਹ ਜੱਜ ਕਿਉਂ ਲਵਾਇਆ ਸੀ ਉਹ ਉਹਨਾ ਪੂਆ ਜੀ ਸਾਡੇ ਸੀ ਇੱਥੇ ਰਹੇ ਦੇ ਅੱਛਾ ਤੇ ਉਹਨਾਂ ਦੇ ਨਾਲ ਜਦੋਂ ਉਹ ਉਹਨਾਂ ਦੀ ਯਾਦ ਚ ਲਵਾਇਆ ਸੀ ਵੀ ਚਲ ਇਥੇ ਨੰਗ ਦਾ ਕੱਪੜਾ ਜਰਾ ਪਾਣੀ ਧੂਵਾ ਤੇ ਉਹਨਾਂ ਦੀ ਯਾਦ ਕਰੀ ਅੱਛਾ ਸੋਫਾ ਅੱਛਾ ਸਕਾਰ ਪੂਆ ਜੀ ਨੂੰ ਕੀ ਹੋਇਆ ਸੀ ਤਾਈ ਜੀ ਉਹ ਉਹ ਕਿਥਰ ਹੋਇਆ ਸੀ ਕੈਂਸਰ ਸੀਗਾ ਹਾਂ ਜੀ ਇਹ ਕਾਲੀ ਕੈਂਸਰ ਸਾਡੇ ਕੋਲ ਆਉਂਦਾ ਉਹ 3 ਮਹੀਨਾ ਚ ਦਾ ਸੀ ਅੱਛਾ 3 ਮਹੀਨਾ ਚ ਦਾ ਸੀ ਵੀ ਉਹ ਕਹਿੰਦੇ ਫਿਰ ਉਹ ਕਹਿੰਦੇ ਹੁੰਦੇ ਸੀ ਵੀ ਵੀਰ ਬਣ ਕੇ ਰੰਗੂ ਮੇਰੇ ਨਾਲ ਨਵਾਂ ਰਸਕਾ ਕਰਗੇ ਨਾ ਤੁਸੀਂ ਮੈਂ ਨਲਕਾ ਲਵਾ ਅੱਛਾ ਖੈਰ ਮੈਨੂੰ ਉਹਦੀ ਠੰਡ ਪਈ ਅੱਛਾ ਬੈਸ ਕਰਕੇ ਸੀ ਮੈਂ ਵਲੌਗ ਦੇ ਨਾਲ ਉਹ ਨਲਕੇ ਦੀ ਫੋਟੋ ਵੀ ਪਾਵਾਂਗੀ ਮੈਂ ਉਸ ਦਿਨ ਕੀਤੀ ਸੀ ਹਾਲੇ ਵੀ ਹੈਗਾ ਮੈਂ ਫੋਟੋ ਖਿੱਚੀ ਹੈ ਨੱਪਿਆ ਕਿ ਇੰਨਾ ਤੋਂ ਇੰਨਾ ਕੁ ਬਾਹਰ ਆਓ ਤੇ ਮੈਂ ਇੱਕ ਦਿਨ ਦੱਖਾਇਆ ਸੀ ਮੈਂ ਕਿਹਾ ਨਲਕਾ ਮੈਨੂੰ ਯਾਦ ਆ ਇਹ ਉਹ ਗੁੱਟ ਤੇ ਲੱਗਿਆ ਸੀ ਉਸ ਵੇਲੇ ਗੁੱਟ ਤੇ ਲੱਗਿਆ ਸੀ ਉਹ ਜਿੱਤਰਾ ਸੀ ਕੋ ਕੰਦ ਨਹੀਂ ਸੀ ਕੁਝ ਨਹੀਂ ਹਾਂ ਖੁੱਲਾ ਸੀ ਹੁਣ ਕੰਦ ਕੰਦ ਨੂੰ ਕੋਈ ਨਾ ਰੋਖ ਲਾ ਲਿਆ ਹਾਂ ਆ ਮੈਂ ਜਾਂਦੇ ਜਾਂਦੇ ਉਹ ਨਲਕਾ ਅਜੇ ਨਹੀਂ ਹੈਗੀ ਉਹ ਉੱਥੇ ਨਾ ਰੇਤਾ ਬਹੁਤ ਹੁੰਦਾ ਸੀਗਾ ਰੇਤਾ ਰੇਤਾ ਬਹੁਤ ਹੁੰਦਾ ਸੀ ਤੈਨੂੰ ਯਾਦ ਹੈ ਇੱਕ ਵਾਰੀ ਕੁਝ ਬੰਦਿਆਂ ਦੇ ਸਿਰ 'ਚ ਵੀ ਪਾਇਆ ਸੀ ਕਿਵੇਂ ਮੇਰੇ ਡੈਡੀ ਨੇ ਇਕੱਲੇ ਸਿਰ 'ਚ ਪਾਇਆ ਡੰਗਾ ਨਹੀਂ ਹੁੰਦਾ ਮਾਰ ਕਿਵੇਂ ਇੱਕ ਸਾਡਾ ਕਲਾਸਮੇਟ ਸੀਗਾ ਸਵੇਰੇ ਆ ਕੇ ਕਹਿੰਦਾ ਕਹਿੰਦਾ ਨਰੇਲੀ ਦੇ ਸੇਰ ਚਰੇ ਤੈਪੂ ਆਇਆ ਉਹ ਨਹੀਂ ਆ ਨਹੀਂ ਪਿਆ ਉਹਨਾਂ ਨੇ ਕੁਝ ਨਹੀਂ ਉਹ ਅਸਲ ਚ ਉਹ ਖੜਕੂ ਮਾਰਦਾ ਦੌਰ ਸੀ ਉਹ ਕਿਤੇ ਮਾਰਗ ਤੋਂ ਆ ਰਹੇ ਸੀ ਕਿ ਉਹਨਾਂ ਨੇ ਕੋ ਘੇਰ ਲਿਆ ਕਿ ਕਿੱਥੋਂ ਆਏ ਕਿਹਦੇ ਜੀ ਮਾਰਗ ਤੋਂ ਆਏ ਕੋਈ ਤੋਂ ਇਹ ਮੰਨ ਲਾ ਕਿ दारू ਕਿਢੀ ਕੁਛੀ ਜੀ ਪੀਤੀ ਉਹ ਤੇਰੇ ਤਾੜੋ ਤੇ ਕਿਹਦੇ ਪਾਉਰੇ ਤਾਂ ਸਿਰ ਆ ਜਾਂਦਾ ਇੱਕ ਤਾਂ ਚਲੇ ਵੀ ਗਿਆ ਉਹਨੇ ਚਲੇ ਵੀ ਗਏ ਇਹ ਪਹੁੰਚ ਵੀ ਪਾਈ ਗਿਆ ਇਨਾ ਡਰ ਸੀਗਾ ਉਸ ਨਿੱਕੇ ਨਿੱਕੇ ਹੁੰਦੇ ਸੀ ਅਸੀਂ ਤੇ ਇੱਕ ਸਾਡਾ ਬੇਬੀ ਸੀਗਾ ਪਗਲੇ ਦਿਨ ਆਈ ਗੱਲ ਚੱਲ ਪਈ ਆਈ ਅੱਗੇ ਕੀ ਹੋਇਆ ਤੇ ਤੇਰਾ ਡੈਡੀ ਵੀ ਵਿੱਚ ਸੀ ਕਹਿੰਦਾ ਮੇਰੇ ਡੈਡੀ ਦੀ ਧੰ ਘਾਟੂ ਕਾਣੀ ਬਚ ਗਿਆ ਕੱਲਾ ਰਹਿਤਾ ਹੀ ਭਾਇਆ ਇਤਾਂ ਦਾ ਸੀਗਾ ਅੱਜਕੁਣ ਸਾਡਾ ਫਿਰ ਸਾਰਾ ਉੱਥੇ ਇਕੱਠਿਆਂ ਨਾਲ ਗਿੱਤਿਆ ਨਾ ਉਹਦੇ ਚੀਜ਼ਾਂ ਸੀ ਉਹ ਸਾਰਾ ਰਸਤਾ ਕੱਜਾ ਉਹ ਤੇ ਤੁਹਾਡੇ ਦਿਨ ਅਜੋ ਜਿਹੜਾ ਛੋਟਾ ਹੈ ਨਾ ਰੁਪਏ ਤੇ ਛੋਟੇ ਸਾਡੇ ਤੇ ਮੈਂ ਥੋੜਾ 2 ਸਾਲ ਦੀ ਕਰਦਾ 2 ਸਾਲ ਦਾ ਤੁਹਾਡੇ ਤੇ ਬਾਜੀ ਦਾ ਸਾਡਾ ਕੋਈ 6 ਮਹੀਨੇ ਦਾ ਸਾਡਾ ਬਰ ਕੋਲਾ ਬਾਜੀ ਦਾ ਤੇ ਤੁਹਾਡਾ ਹਾਂ ਇੰਨਾ ਕੀ ਸਾਰੇ ਅਸੀਂ ਗੜੀ ਅਸੀਂ ਜਿੰਨੇ ਮਹੀਨੇ ਇਕੱਠੇ ਕਿੰਨਾ 18 ਮਹੀਨੇ ਦਾ 18 ਮਹੀਨੇ ਦਾ ਅਸੀਂ ਜਿੰਨੇ ਅੱਛਾ 4 ਮਹੀਨੇ ਅਸੀਂ 4 ਮਹੀਨੇ ਬਾਜੀ ਵੱਡੇ ਹੁੰਦੇ ਸੀ ਨਾ ਉੱਥੇ ਜਿੰਨੇ ਗੜੀ ਚ ਇਕੱਠੇ ਹੁੰਦੇ ਸੀ ਮਨੋਰ ਤੇਜਾ ਗੁਰਲਾਲ ਵਿੰਦਰ ਦਵਿੰਦਰ ਸਰਵਨ ਮੈਂ ਇਹ ਅਸੀਂ ਸਾਰੇ ਆਣੀ ਆ ਮਤਲਬ ਕਿ ਕੋਈ ਦੋ ਚਾਰ ਚਾਹੇ ਆ ਪੱਪੀ ਪੁਲਾ ਤੁਸੀਂ ਆਣੀ ਮੈਂ ਰੁਪਾ ਪੱਪੀ ਪੁਲਾ ਅਸੀਂ ਸਾਰੇ ਆਣੀ ਅਸੀਂ ਨਾਲ ਇਕੱਠੇ ਬੜੀ ਬੜੀ ਪਰ ਉਹ ਤੇ ਗਲੀ ਗਲੀ ਚ ਟੀਮ ਬੜੀ ਬੈਜਣਾ ਆਰਾਮ ਨਾਲ ਬੈਜਣਾ ਕ੍ਰਿਕਟ ਟੀਮ ਵੀ ਤੁਹਾਡੀ ਬੜੀ ਤਗੜੀ ਹੈ ਅੱਛਾ ਉਸੇ ਲਗਰਾਉਂ ਅੰਦਾਜ਼ੀ ਤੁਹਾਡਾ ਘਰ ਪਿੰਡ ਵਾਲਾ ਰਾਤ ਰਾਤ ਰੱਖਣਾ ਜੀਤੇ ਦੀ ਹੱਡੀ ਲੰਗਣੀ ਤੇ ਇਧਰੋਂ ਸਰਪਲੈਟ ਕਰਦੇ ਨਾ ਹਾਂ ਸਾਡੀ ਹੱਥ ਹੁੰਦੀ ਜੀ ਇਧਰੋਂ ਇਧਰੋਂ ਹੱਡੀ ਕ੍ਰੋਸ ਨਹੀਂ ਹੋਊਗੀ ਇਧਰੋਂ ਮੋੜ ਕ੍ਰੋਸ ਨਹੀਂ ਹੋਗਾ ਵਿੱਚੇ ਫੜਨ ਫੜਾਈ ਹੋਰ ਹੁੰਦੀ ਸੀ ਦੋਨੇ ਤੇ ਬੜੇ ਦਿਨ ਤਾਂ ਮਹੀਨਾ ਸਾਨੂੰ ਲੱਭੇ ਨਹੀਂ ਐ ਕਹੋਗੇ ਸਟਾਰਟਿੰਗ ਹੁੰਦੀ ਜੀ ਤੁਹਾਡੀ ਕਿੱਕਰ ਥੱਲੇ अच्छा ओथे ਆਖਣਾ ਵੀ ਆਜੋ ਇੰਨਾ ਕੀ ਕਰਨਾ ਚੌਂਕੇ ਜ ਵੜ ਕੇ ਤੇ ਬੱਬੂ ਡੇੜੀ ਕਰ ਛਾਲ ਮਾਰ ਜਾਣੀ ਪਿਛਲੇ ਪਾਸੇ ਅਸੀਂ ਜੋਂ ਪਿੰਡ ਦਾ ਇਹ ਉਥੇ ਵੇਚਦੇ ਰਾ ਉਹਨਾਂ ਨੇ ਹੀ ਵੇਚੀ ਬੱਬੂ ਮਜਾ ਆਦਾ ਅਸੀਂ ਸਾਰੇ 25 30 ਦਿਨਾਂ ਬਾਅਦ ਲੱਭੇ ਨਾ ਚੋਰ ਲੱਤੇ ਹੁੰਦੇ ਇਹ ਗੱਲਾਂ ਕਰ ਰਾਤ ਖੇਡੀ ਜਾਣਾ ਅਸੀਂ ਸ਼ੁਰੂ ਤੋਂ ਚੋਰੀ ਹੁੰਦੀ ਸੀ ਅਰੇ ਸਿਪਾਹੀ ਠੀਕ ਦਾਦਾ ਕਰ ਜੋਧਪੁਰ ਮੂਹਰੇ ਉਹਦਾ ਇੱਕ ਕੰਮ ਫੇਰ ਤਾਂ 4-4 ਕਿਲੋਮੀਟਰ ਤੱਕ 5-5 ਕਿਲੋਮੀਟਰ ਤੱਕ ਭੱਜਦੇ ਸੀਗੇ ਚੋਰ ਸਿਪਾਹੀ ਖੇਡਦੇ ਘੰਟੇ 4-4 ਕਿਲੋਮੀਟਰ 5-5 ਕਿਲੋਮੀਟਰ ਮੈਂ ਅਮਰੀਕੀ ਕੀ ਟਾਣੀਆਂ ਕੋਲ ਵੀ ਜਾ ਕੇ ਲੁਕਣਾ ਲੁਕਣਾ ਤੇ ਉਧਰੋਂ ਅੱਡਾ ਰੋਡੀਆਂ ਕੋਲ ਕਣਕ ਦਾ ਸਰੋਂ ਆ ਜਾ ਲੁਕਣਾ ਵੇਗਾ ਪੜੀ ਤੂੰ ਉਹ ਹਰ ਤਾਂ ਜਿਹੜੀ ਚੱਲਦੀ ਹੈ ਨਾ ਕਿਲ ਕਿਲ ਕਲ ਚੋਰ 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 ਉਹ ਆਏ ਕਿਉਂ ਆਏ ਹਾਂ ਸਹੀ ਗੱਲ ਹੈ ਪਾਣੀ ਪੂਰੀ ਡੰਡਿਆਂ ਨਾਲ ਆ ਗਿਆ ਉਹਨੂੰ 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 ਪੂਰਾ ਦਸ਼ਾਨਾ ਵੀ ਨਾਲ ਆ ਜਾਂਦਾ ਬਨੂੰ ਆਹ ਤਗੜੀ ਲਾਈ ਜਾਂਦਾ ਹਾਂ ਤਗੜੀ ਲਾਗ ਲ ਚਮਕੀ ਚ ਲਿਆਦਾ ਫੇਰ ਵੀ ਰਕਵੜਾ ਨਹੀਂ ਪਾਇਆ ਹਾਂ ਚੋਰ ਪਿੱਛੇ ਪਿਛਲੇ ਵਾ ਉਹ ਹਣ ਟੈਰੋ ਦੇ ਇੰਟਰ ਸੈਂਟਰ ਹੁੰਦਾ ਹੈ ਮੇਰੇ ਵੀ ਲਿਖੋਦਾ ਹੈ ਉੱਥੇ ਬੋਲੇ ਗਿਆ ਲੰਗੂ ਲੰਗਾਂ ਪੰਨਾਂ ਗਏ ਤੇ ਉੱਥੇ ਫੜ ਕੇ ਫੈਰ ਕਰਦੇ ਹੁੰਦੇ ਕੈਰ ਕੀਤਾ ਜਾਂਦਾ ਕਈ ਵਾਰ ਚੋਰ ਪਾਦੀ ਵੀ ਜਾਂਦਾ ਜਿੱਦੇ ਟੱਕ ਮਾਰ ਕੇ ਜਾਇ ਇੱਧਰ ਨਿਕਲ ਆਉਂਦੇ ਜਾ ਵਾ ਫੈਰ ਕੇ ਟੀਮ ਵੀ ਆਪਣੀ ਉੱਥੇ ਹੀ ਬਣੀ ਤੁਹਾਡੇ ਘਰ ਹਾਂ ਖੁੱਲੀ ਸੀ ਜਿਵੇਂ ਤੁਸੀਂ ਗੱਲਾਂ ਕਰ ਰਹੇ ਹੋ ਨਾ ਮੈਨੂੰ ਲੱਗ ਰਿਹਾ ਤੁਸੀਂ ਬਚਪਨ ਚ ਜਾ ਚੁੱਕੇ ਹੋ ਹਨਾ ਬਾਤ ਦੇ ਛਾੜ ਮਾਰਨਾ तो जो रमज दे विच ना है, है है, है। थे, थे के रे बुखना चाच दात्ता बेड़ा ओ ही रे करो बाहर ओ आ मेरे बाहर ओड दे खबरा सुननीया ते चाचा ने कि रखना ना चाचा दी रोटी फड़ी खणा ते काही बोल पणा चुप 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 ओ एसपी जु होया इनने खाली रिपोर्ट सारी देनी है के रुचि नहीं अच्छा पाजी ਭਾਜੀ ਤੁਸੀਂ ਤਾਇਆ ਜੀ ਨੂੰ ਚਾਚਾ ਕਿਉਂ ਕਹਿੰਦੇ ਹੁੰਦੇ ਸੀ ਚੁਰੋਂ ਤੋਂ ਐਤੋਂ ਬਾਅਦ ਡੈਡੀ ਨਹੀਂ ਕਹਿੰਦੇ ਨੇ ਜੀ ਇਹ ਸ਼ਬਦ ਬੋਲੇ ਜਾਂਦੇ ਪਾਉ ਵੀ ਕਹਿ ਦਿੰਦੇ ਸੀ ਹਾਂ ਪਾ ਵੀ ਕਹਿ ਦਿੰਦੇ ਸੀਗੇ ਹਾਂ ਪਾ ਵੀ ਕਹਿ ਦਿੰਦੇ ਸੀਗੇ ਚਾਚਾ ਵੀ ਕਹਿ ਦਿੰਦੇ ਸੀਗੇ ਮੇਰੇ ਨਾਲ ਤਾਂ ਤੁਹਾਡੇ ਰਿਸ਼ਤੇ ਭਾਜੀ ਹੋਣੀ ਚਾਚਾ ਹੀ ਕਹਿਣ ਲੱਗ ਪਏ ਹੋਣੇ ਮਤਲਬ ਕਿ ਇਹੀ ਚੱਲਦੇ ਸੀ ਇਹ ਸ਼ਬਦ ਬੋਲੇ ਜਾਂਦੇ ਸੀ ਜਿਵੇਂ ਸਾਡੇ ਦਾਦੇ ਨੂੰ ਸਾਡੇ ਪਾਪੇ ਉਹ ਪਾ ਕਹਿੰਦੇ ਸੀ ਪਾ ਅੱਪਾ ਅੱਛਾ ਪਾ ਹਾਂ ਹਾਂ ਇਹ ਚੀਜ਼ਾਂ ਚੱਲਦੀਆਂ ਸੀ ਉਹ ਜਿਹੜੇ ਡਾਕਟਰ ਬੈਂਤਾ ਸਿੰਘ ਡਾਕਟਰ ਸੀ ਉਹਨੂੰ ਕੋਰੇ ਉਹ ਰੀ ਦਿਲੇ ਵੀ ਪਾ ਪਾਉ ਕਹਿੰਦੇ ਸੀ ਪਾ ਉਹ ਆ ਕੇ ਡੈਡੀ ਨੂੰ ਪਾਉ ਕਹਿੰਦੇ ਸੀ ਇਹ ਆ ਸਾਡਾ ਪਰਿਵਾਰ ਸਾਡਾ ਦੂਜਾ ਪਰਿਵਾਰ ਕਹਿ ਲੋ ਹਣਾ ਉੱਥੇ ਸਭ ਕੱਟੇ ਜੰਮੇ ਬਣੇ ਆ ਇਹ ਸਾਰਾ ਸਾਡਾ ਪਰਿਵਾਰ ਆ ਵੀ ਆ ਗਏ ਆ ਸ਼ੈਤਾਨ ਚਲੋ ਠੀਕ ਹੈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ